ਲੈ ਭਜਨੋਂ ਦੇ ਦੰਦ ਕਿੱਥੇ ਗਏ? ਨੀ ਲੈ ਤੋਏ ਲੈ, ਨੀ ਚਿੜੀ ਲੈ ਗਈ ਦੰਦ ਭਜਨੋਂ ਦੇ ਚਿੜੀ। ਹਾਂ ਰਾਮ ਕੁਰੇ, ਦੰਦ ਲਵਾਉਣ ਲੱਗੀਆਂ ਕੁੜੇ? ਬੇਬੇ, ਦੰਦ ਲਵਾ ਦਈਏ?
ਨਾ, ਬਸ ਤਾਂ।
ਲਵਾ ਲਾ, ਹੱਸਦੀ ਸੋਹਣੀ ਲੱਗਿਆ ਕਰੇਂਗੀ ਬੇਬੇ। ਅੱਜ ਸਾਡੀਆਂ ਮਾਵਾਂ ਨੂੰ, ਬਾਪੂ ਬਜ਼ੁਰਗਾਂ ਨੂੰ ਇਹਨਾਂ ਦੇ ਦੰਦਾਂ ਦੇ ਚੈੱਕਅਪ ਕਰਨ ਵਾਸਤੇ ਡੈਂਟਲ ਕਾਲਜ ਜਸਵੰਤ ਸਿੰਘ ਤੋਂ ਟੀਮ ਪਹੁੰਚੀ ਆ। ਸ਼ੁਕਰੀਆ ਜੀ ਤੁਹਾਡਾ ਨਾ, ਜਸਵੰਤ ਸਿੰਘ ਡੈਂਟਲ ਕਾਲਜ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਟੀਮ ਨੂੰ ਲੈ ਕੇ ਪਹੁੰਚੇ ਹੋ ਇੱਥੇ। ਸਾਡੇ ਇੱਥੇ ਬਹੁਤ ਜ਼ਰੂਰਤ ਪੈਂਦੀ ਸੀਗੀ, ਤਾਂ ਸਾਡੇ ਡੈਂਟਿਸਟ ਤਾਂ ਹੈਗੇ ਸੀ ਇੱਥੇ, ਪਰ ਉਹ ਸਾਨੂੰ ਕੋਸਟਲੀ ਬਹੁਤ ਪੈਂਦੇ ਸੀ, ਜਿਵੇਂ ਡੈਂਚਰ ਵਗੈਰਾ ਜਾਂ ਹੋਰ ਛੋਟੀਆਂ ਛੋਟੀਆਂ।
ਹਾਂਜੀ ਹਾਂਜੀ।
ਤਾਂ thank you. ਫਿਰ ਅਸੀਂ ਤਾਂ ਹੀ ਤੁਹਾਡੇ ਤੱਕ ਅਪਰੋਚ ਕੀਤੀ ਸੀਗੀ ਵੀ ਚਲੋ ਇੱਕ ਵਾਰੀ, ਕਿਉਂਕਿ ਸ਼ੁਰੂ 'ਚ ਵੀ ਸਭ ਤੋਂ ਪਹਿਲਾ ਕੈਂਪ ਡੈਂਟਿਸਟ ਦਾ ਤੁਸੀਂ ਜਸਵੰਤ ਸਿੰਘ ਕਾਲਜ ਵੱਲੋਂ ਲਵਾਇਆ ਗਿਆ ਸੀ।
ਮੈਂ ਸੀਗੀ ਉਸ ਕੈਂਪ ਦੇ ਵਿੱਚ।
ਉਦੋਂ ਬਾਰਨਵਾੜੇ ਆਪਣੇ ਉਦੋਂ ਤੰਬੂ ਲਾ ਕੇ, ਟੈਂਟ ਲਾ ਕੇ ਕਰਿਆ ਸੀ ਨਾ ਆਪਾਂ।
ਹਾਂਜੀ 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 ਹਾਂਜੀ, ਬਿਲਕੁਲ।
ਤੇ ਚਲੋ ਗੁਰੂ ਕਿਰਪਾ ਕਰਨ ਜੀ, ਆਪਾਂ ਅੱਗੋਂ ਵੀ ਜੁੜ ਕੇ ਇਸੇ ਤਰ੍ਹਾਂ ਸੇਵਾ ਕਰਦੇ ਰਹੀਏ ਜੀ, ਤੇ ਸਾਡੀਆਂ ਮਾਵਾਂ ਨੂੰ, ਭੈਣਾਂ ਨੂੰ, ਬਾਪੂ ਬਜ਼ੁਰਗਾਂ ਨੂੰ, ਬੱਚਿਆਂ ਨੂੰ ਤੁਹਾਡੇ ਵੱਲੋਂ ਦਿੱਤੀ ਹੋਈ ਹੈਲਪ ਨਾਲ ਫਾਇਦਾ ਹੋਵੇ।
ਸਾਡੀ ਸਾਰੀ ਟੀਮ ਸਾਡੇ ਚੇਅਰਮੈਨ ਸਰ ਬਾਬਾ ਅਨਹਦ ਰਾਜ ਸਿੰਘ ਜੀ ਦੇ ਅਗਵਾਈ ਹੇਠ ਹੀ ਅਸੀਂ ਇੱਥੇ ਆਏ ਹਾਂ।
ਠੀਕ ਹੈ ਜੀ।
ਉਹਨਾਂ ਦੇ ਤੇ ਅਸੀਂ ਹੁਣ ਚਾਹੁੰਦੇ ਹਾਂ ਕਿ ਹੋਵੇ ਕੰਮ ਤੇ ਵਧੀਆ ਹੈ।
ਚਲੋ।
ਟ੍ਰੀਟਮੈਂਟ ਨੀਡਸ ਤਾਂ ਬਹੁਤ ਹੈ ਦੰਦਾਂ ਦੀਆਂ।
ਹਾਂਜੀ, ਬਹੁਤ ਨੇ ਹਜੇ ਤਾਂ, ਅੱਜ ਪਹਿਲਾ ਦਿਨ ਆ, ਅੱਗੇ ਦੀ ਅੱਗੇ ਹੈ ਨਾ, ਕਿਉਂਕਿ ਪੇਸ਼ੈਂਟ ਜਿਹੜੇ ਸਾਡੇ ਕੋਲੇ ਆਉਂਦੇ ਨੇ ਜੀ, ਮੋਸਟਲੀ ਉਹਨਾਂ ਦੇ ਦੰਦ ਤਾਂ ਖਰਾਬ, ਕਿਉਂਕਿ ਸਾਲਾਂ ਬੱਧੀ ਨਹਾਤੇ ਨਹੀਂ ਹੁੰਦੇ, ਬਰੱਸ਼ ਜਾਂ ਦਾਤਣ ਤਾਂ ਕਦੇ ਕੀਤੀ ਨਹੀਂ, ਤਾਂ ਮੋਸਟਲੀ ਲਾਈਫ ਦੇ ਵਿੱਚ ਜਿਹੜੇ ਡਿਸਕਨੈਕਟ ਕਰ ਦਿੱਤੇ ਗਏ ਪਰਸਨ ਨੇ ਉਹੀ, ਜਾਂ ਜਿਹੜੇ ਮੈਂਟਲੀ ਹੋ ਗਏ ਕੋਈ ਨਸ਼ੇ ਨਾਲ, ਉਹਨਾਂ ਦੇ ਵੀ, ਨਸ਼ੇ ਵਾਲਿਆਂ ਦੇ ਵੀ ਦੰਦ ਦੁੰਦ ਬਹੁਤ ਖਰਾਬ ਹੋ ਜਾਂਦੇ ਹਨ, ਤੇ ਕੋਈ ਸਮੋਕਿੰਗ ਕਰਦਾ, ਕੋਈ ਕਿੱਦਾਂ, ਤੇ ਉੱਦਾਂ ਦੇ ਹੀ ਸਾਡੇ ਕੋਲੇ ਸਾਰੇ ਪੇਸ਼ੈਂਟ ਆਉਂਦੇ ਨੇ ਰੋਡ ਸਾਈਡ ਤੋਂ ਜ਼ਿਆਦਾਤਰ, ਤੇ ਉਹਨਾਂ ਦੀ ਸਭ ਤੋਂ ਵੱਡੀ ਸਮੱਸਿਆ ਡੈਂਟਿਸਟ ਦੀ ਤਾਂ ਹੁੰਦੀ ਹੋਈ ਹੁੰਦੀ ਹੈ ਨਾ।
ਹਾਂਜੀ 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 ਹਾਂਜੀ। ਬਿਲਕੁਲ।
Thank you, ਤੁਸੀਂ ਇੱਥੇ ਆਏ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਨਹੀਂ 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 ਨਹੀਂ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। Baba Jaswant Singh dental college hospital, sector 40, urban estate, Ludhiana ਵੱਲੋਂ ਇਹ ਜਿਹੜੇ ਸੰਸਥਾਪਕ ਨੇ ਬਾਬਾ ਜਸਵੰਤ ਸਿੰਘ ਜੀ, ਸੰਤ ਬਾਬਾ ਜਸਵੰਤ ਸਿੰਘ ਜੀ, ਤੇ ਹੁਣ ਜਿਹੜੇ ਬਾਬਾ ਅਨਹਦ ਰਾਜ ਸਿੰਘ ਜੀ ਜਿਹੜੇ ਚੇਅਰਮੈਨ ਨੇ ਇਸ ਟਾਈਮ, ਇਹਨਾਂ ਦੀ ਸਰਪ੍ਰਸਤੀ ਹੇਠ ਹੀ ਇਹ ਕਾਲਜ ਜਿਹੜਾ ਤੇ ਹਸਪੀਟਲ ਆ ਜਿਹੜਾ ਇਹ ਕੰਮ ਕਰ ਰਿਹਾ। ਤੇ ਅੱਜ ਇਹਨਾਂ ਵੱਲੋਂ, ਬਾਬਾ ਰਾਜ ਸਿੰਘ ਜੀ ਵੱਲੋਂ ਸਾਨੂੰ ਟੀਮ ਭੇਜੀ ਗਈ ਆ, ਜਿੱਥੇ ਸਾਡੇ ਕੋਲੇ ਡੈਂਟਲ ਡਾਕਟਰ ਆਏ ਨੇ, ਸਟਾਫ ਆਇਆ ਇਹਨਾਂ ਦਾ, ਜਿੱਥੇ ਸਾਡੇ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਇਹਨਾਂ ਬਾਪੂ ਬਜ਼ੁਰਗਾਂ ਦੀਆਂ, ਮਾਤਾਵਾਂ ਦੀਆਂ ਸਮੱਸਿਆਵਾਂ ਜਿਹੜੀਆਂ ਦੰਦਾਂ ਨਾਲ ਸੰਬੰਧਿਤ ਆ, ਉਹਨਾਂ ਨੂੰ ਸਾਰੀਆਂ ਨੂੰ ਮੁੱਖ ਰੱਖਦੇ ਆ, ਚੈੱਕਅਪ ਕਰਕੇ ਦੇਖ ਕੇ ਜਿਨ੍ਹਾਂ ਦੇ ਡੈਂਚਰ ਲੱਗਣ ਵਾਲੇ ਆ। ਹੁਣ ਜੇ ਇਹੀ ਡੈਂਚਰ ਆਪਾਂ ਮਾਰਕੀਟ ਚੋਂ ਜਾਂ ਡਾਕਟਰਸ ਤੋਂ ਲਵਾਉਂਦੇ ਆ, 10-10 15-15 ਹਜ਼ਾਰ ਦੇ ਡੈਂਚਰ ਲੱਗਦੇ ਨੇ, ਤੇ ਇੱਥੇ ਹਸਪੀਟਲ ਵੱਲੋਂ ਬਹੁਤ ਹੀ ਇੱਕ ਰੀਜਨੇਬਲ ਪ੍ਰਾਈਸ, ਜਿਹੜਾ ਮੰਨ ਲਓ ਜਿੰਨਾ ਖਰਚਾ ਆਉਂਦਾ ਤੇ ਉਸੇ ਮੁਤਾਬਕ ਹੀ ਉਹ ਡੈਂਚਰ ਵਗੈਰਾ ਬਣਾ ਕੇ ਇਹਨਾਂ ਬਾਪੂ ਬਜ਼ੁਰਗਾਂ ਦੇ ਲਗਾਏ ਜਾ ਸਕਦੇ ਆ, ਜਿਨ੍ਹਾਂ ਦੇ ਨਾਲ ਖਾਣ ਪੀਣਾ, ਆਪਣੀ ਆਉਣ ਵਾਲੀ ਜ਼ਿੰਦਗੀ ਨੂੰ ਜਿਉਣਾ ਥੋੜ੍ਹਾ ਆਸਾਨ ਹੋ ਜਾਊਗਾ। ਤੇ ਮੋਸਟਲੀ ਸਾਡੇ ਪਰਿਵਾਰ ਦੇ ਵਿੱਚ ਜਿੰਨੇ ਵੀ ਬਾਪੂ ਬਜ਼ੁਰਗ ਨੇ, ਹਾਲਾਂਕਿ ਨੌਜਵਾਨ ਵੀ ਕਾਫੀ ਇੱਦਾਂ ਦੇ ਨੇ ਜਿਨ੍ਹਾਂ ਦੇ ਮੰਨ ਲਓ ਦੰਦ ਖਰਾਬ ਨੇ ਜਾਂ ਦੰਦ ਬਹੁਤ ਜ਼ਿਆਦਾ ਇਸ ਤਰ੍ਹਾਂ ਦੇ ਹਾਲਾਤ 'ਚ ਹੋ ਗਏ ਆ ਵੀ ਉਹਨਾਂ ਨੂੰ ਲੋੜ ਆ ਇੱਕ ਚੰਗੇ ਡੈਂਟਿਸਟ ਡਾਕਟਰ ਦੀ, ਜਿਹੜੇ ਉਹਨਾਂ ਨੂੰ ਪ੍ਰੋਪਰ ਟਰੀਟ ਕਰ ਸਕਣ। ਤੇ ਅੱਜ ਇਹ ਜਸਵੰਤ ਸਿੰਘ ਡੈਂਟਲ ਕਾਲਜ ਵੱਲੋਂ, ਹਸਪੀਟਲ ਵੱਲੋਂ ਪੂਰੀ ਟੀਮ ਭੇਜੀ ਗਈ ਹੈ, ਤੇ ਆਉਣ ਵਾਲੇ ਸਮੇਂ 'ਚ ਵੀ ਇਹ ਕੰਟੀਨਿਊਟਲੀ ਬਣਿਆ ਰਵੇ ਸਿਸਟਮ, waheguru ਮਿਹਰ ਕਰਨ, ਅਸੀਂ ਜੁੜ ਕੇ ਇਸੇ ਤਰ੍ਹਾਂ ਲੋੜਵੰਦ ਪਰਿਵਾਰਕ ਮੈਂਬਰਾਂ ਦੀਆਂ ਸਾਡੇ ਦੀਆਂ ਸੇਵਾਵਾਂ ਕਰਦੇ ਰਹੀਏ। Thank you doctor ਸਾਹਿਬ, ਸਾਰਿਆਂ ਦਾ thank you ਬਹੁਤ ਬਹੁਤ, ਸਾਰੇ ਸਟਾਫ ਦਾ ਵੀ ਜੀ ਬਹੁਤ ਬਹੁਤ ਸ਼ੁਕਰੀਆ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਹੋਰ ਬਾਪੂ ਤੇਰੇ ਦੰਦ ਆ ਕਿੱਧਰ ਗਏ? ਦੋ ਸੀਗੇ, ਕਿੱਥੇ ਗਏ? ਆ ਹੈਗੇ ਆ, ਦੋ ਤਾਂ ਹੈਗੇ ਆ। ਲਵਾ ਦਈਏ ਕਢਾ ਕੇ, ਸਾਰੇ ਨਵੇਂ ਲਵਾ ਦਈਏ? ਹਾਂ, ਖਾਧਾ ਨਹੀਂ ਜਾਂਦਾ? ਖਾ ਲੈਣਾ। ਬੋਲ ਕੇ ਦੱਸ, ਬੋਲ ਕੇ। ਦਾਤਨ ਕਰਦਾ ਨਾ, ਦਾਤਨ ਹੁਣ ਬੁਰਸ਼। ਥੱਲੇ ਵਾਲੇ ਤਾਂ ਸਾਰੇ ਦੰਦ ਹੈ ਨਹੀਂ, ਮੂੰਹ ਖੋਲੀ ਆ। ਥੱਲੇ ਵਾਲੇ ਤਾਂ ਸਾਰੇ ਹੈ ਨਹੀਂ ਗਏ ਹਨਾ, ਉੱਪਰ ਵਾਲੇ ਹੈਗੇ ਆ। ਥੱਲੇ ਵਾਲੇ ਤਾਂ ਖਤਮ ਹੋ ਗਏ। ਕੋਈ ਨਾ, ਉਹ ਡਾਕਟਰ ਨਹੀਂ ਆਈ ਆ, ਉਹਨੂੰ ਮਿਲ ਲਾ, ਉਹ ਨਵੇਂ ਦੰਦ ਲਾ ਕੇ ਜਾਊਗੀ ਤੇਰੇ ਨਵੇਂ ਦੰਦ, ਠੀਕ ਆ? ਮਿਲ ਲਾ। ਹਾਂ ਵੀ ਕਿਵੇਂ ਵੀਰੇ? ਬਾਪੂ ਕਿਵੇਂ ਆ? ਦੰਦ ਦਿਖਾਇਓ ਦੰਦ ਆ, ਤੁਸੀਂ ਦਿਖਾਇਓ ਬਾਪੂ ਬਚਨ ਸਿੰਘ ਆ, ਆ ਮੂੰਹ ਖੋਲ ਆ, ਦੰਦ ਨਵੇਂ ਲਵਾ ਦੇਣੇ ਆ। ਹਾਂਜੀ ਬਾਪੂ ਕਿਵੇਂ ਦੰਦ? ਠੀਕ ਹੈ, ਦੰਦ ਜੀਵਨ ਦਾ ਠੀਕ ਹੋਣੇ। ਸਤਿ ਸ਼੍ਰੀ ਅਕਾਲ ਬਾਈ। ਬੇਬੇ ਕਿਵੇਂ ਆ ਦੰਦ ਤੇਰੇ? ਖਰਾਬ ਆ? ਪੋਲੀ ਦੰਦ ਖੋਲ ਐ, ਥੱਲੇ ਵਾਲਾ ਦੰਦ ਹੈ ਨਹੀਂ ਗੇ। ਸੰਦੀਪੇ ਦੰਦ ਤੇਰੇ ਤਾਂ ਠੀਕ ਆ? ਨਹੀਂ ਤੇਰੇ ਵੀ ਠੀਕ ਆ ਭੈਣੇ। ਨਹੀਂ ਪੱਲ ਤੇਰੇ ਲੱਭੋ, ਦਿਖਾ, ਆ ਕਰੀ ਆ ਕਰੀ, ਹਾਂ ਨਿਕਲਣਗੇ ਸਾਰੇ। ਨਹੀਂ ਕਸ਼ਮੀਰੋਂ ਤੇਰੇ? ਹਾਂ ਤੇਰੇ ਵੀ ਹੈਗੇ ਆ, ਠੀਕ ਆ ਜੀ। ਹਾਂ ਨਹੀਂ ਲੈ ਭਜਨ ਉਹਦੇ ਦੰਦ ਕਿੱਥੇ ਗਏ? ਨਹੀਂ ਲੈ ਤੋਏ ਲੈ, ਨਹੀਂ ਚਿੜੀ ਲੈ ਗਈ ਦੰਦ ਭਜਨੋਂ ਦੇ ਚਿੜੀ। ਅੱਜ ਸਾਡੀਆਂ ਮਾਵਾਂ ਨੂੰ ਬਾਪੂ ਬਜ਼ੁਰਗਾਂ ਨੂੰ ਇਹਨਾਂ ਦੇ ਦੰਦਾਂ ਦੇ ਚੈੱਕਅਪ ਕਰਨ ਵਾਸਤੇ ਡੈਂਟਲ ਕਾਲਜ ਜਸਵੰਤ ਸਿੰਘ ਤੋਂ ਟੀਮ ਪਹੁੰਚੀ ਆ, ਜਿੱਥੇ ਉਹਨਾਂ ਦਾ ਸ਼ੁਕਰੀਆ ਕਰਦੇ ਹਾਂ ਅਸੀਂ, ਧੰਨਵਾਦ ਕਰਦੇ ਹਾਂ। ਉੱਥੇ ਸਾਡੇ ਬਾਪੂ ਬਜ਼ੁਰਗਾਂ ਨੂੰ ਵੀ ਥੋੜਾ ਆਰਾਮ ਮਿਲੂਗਾ, ਕਿਉਂਕਿ ਦੰਦਾਂ ਦੀ ਪ੍ਰੋਬਲਮ ਬਹੁਤ ਸੀ। ਬਾਪੂ ਕਿਵੇਂ ਬੰਤ ਸਿੰਘ ਜੀ? ਮੂੰਹ ਖੋਲਿਓ ਮੜਾ ਮੂੰਹ ਆ। ਹਾਂ, ਤੁਹਾਡੇ ਵੀ ਦੰਦ ਲੱਗਣਗੇ ਹਨਾ? ਤੁਹਾਡੇ ਬਾਪੂ ਦਾਰਾ ਸਿੰਘ ਜੀ ਆ ਥੱਲੇ ਵਾਲੇ ਹੈ ਨਹੀਂ ਹਨਾ? ਅਨਿਲ ਦੇ ਦੰਦ ਹੀ ਹੈ ਨਹੀਂ, ਤੋਲ ਚਿੜੀ ਲੈ ਗਈ। ਹਾਕਮ ਤਾਂ ਕਿਵੇਂ ਆਪਣੇ ਪਾਲੀ ਬਾਬੇ ਦੰਦ ਮੂੰਹ ਖੋਲ ਆ। ਹਾਂ, ਤੇਰੇ ਬਈ, ਤੇਰੇ ਵੀ ਮੂਹਰਲੇ ਦੰਦ ਖਤਮ ਹੀ ਹੈ। ਚਲੋ waheguru ਕਿਰਪਾ ਕਰਨ ਜੀ, ਤੰਦਰੁਸਤ ਹੋਣ, ਇਹਨਾਂ ਦੀਆਂ ਦੰਦਾਂ, ਇਹਨਾਂ ਦੇ ਜਾੜਾਂ ਇਹ ਚੜ੍ਹਦੀ ਕਲਾ 'ਚ ਹੋਣ। ਹੋਰ ਜੀ ਡਾਕਟਰ ਸਾਹਿਬ ਠੀਕ ਹੋ? ਤੁਸੀਂ ਕੀ ਕਰਾਉਣਾ ਦੰਦਾਂ ਦਾ? ਅੱਛਾ, ਦਿਖਾਉਣ ਆਏ ਸੀ, ਠੀਕ ਹੈ। ਸੋਨੂੰ ਕਿਵੇਂ ਪੁੱਤ, ਤੇਰੀ ਅੱਖ ਠੀਕ ਆ ਹੁਣ? ਜੀ, ਇਹ ਸੋਨੂੰ ਦਾ ਜੀ ਅੱਖ ਦਾ ਆਪਰੇਸ਼ਨ ਹੋਇਆ, ਬਾਪੂ ਜੀ ਦਾ ਵੀ ਅੱਖ ਦਾ ਆਪਰੇਸ਼ਨ ਹੋਇਆ, ਇੱਕ ਉਹ ਸਾਡੇ ਬੈਠੇ ਨੇ ਬਾਪੂ ਜੀ, ਉਹਨਾਂ ਦੀ ਵੀ ਅੱਖ ਦਾ ਸਰਜਰੀ ਹੋਈ ਆ। ਬਸ ਇਸੇ ਤਰ੍ਹਾਂ ਹੀ ਸਾਡੇ ਪਰਿਵਾਰ ਦੇ ਵਿੱਚ ਸੇਵਾਵਾਂ ਚੱਲਦੀਆਂ ਰਹਿਣ, ਖੁਸ਼ ਰਹਿਣ, ਤੰਦਰੁਸਤ ਰਹਿਣ, ਸਾਰੇ ਚੜ੍ਹਦੀ ਕਲਾ ਵਿੱਚ ਰਹਿਣ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।